ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਮੋਹਾਲੀ ਦੇ ਵਿੱਚ Shivratri ਵਾਲੇ ਦਿਨ ਇੱਕ Punjabi ਨੌਜਵਾਨ ਗੁਰਸੇਵਕ ਸਿੰਘ ਉਰਫ ਸ਼ਗਨਪ੍ਰੀਤ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਕਤਲ ਕਰਨ ਦੇ ਵਿੱਚ ਸਾਰੇ ਹੀ ਦੋਸ਼ੀ ਫਰਾਰ ਹੋ ਗਏ ਸਨ। ਕਤਲ ਕਰਨ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ Mohali Police ਦੇ ਵੱਲੋਂ ਜਿਹੜੀਆਂ ਛਾਪੇਮਾਰੀਆਂ ਕੀਤੀਆਂ ਗਈਆਂ, ਪਰ ਅੱਜ ਜਿਹੜੀ ਹੈ Mohali Police ਦੀ ਵੱਡੀ ਸਫਲਤਾ Mohali Police ਨੂੰ ਜਿਹੜੀ ਪ੍ਰਾਪਤ ਹੋਈ ਹੈ। ਦੱਸਦੇ ਕਿ ਸ਼ਗਨਪ੍ਰੀਤ ਦੇ ਸਾਰੇ ਦੇ ਸਾਰੇ ਹੀ ਕਾਤਲ ਜਿਹੜੇ ਆ Mohali Police ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਕਿੱਥੋਂ ਕਿੱਥੋਂ ਗ੍ਰਿਫਤਾਰੀਆਂ ਹੋਈਆਂ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਅਰੈਸਟ ਕੀਤਾ, ਆਓ ਸੁਣਦੇ ਹਾਂ Mohali Police ਦੀ ਜ਼ਬਾਨੀ।
ਰਾਈਟ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਿਤੀ 14-15 ਦੀ ਦਰਮਿਆਨੀ ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਮਰਹੂਮ ਗੁਰਸੇਵ ਸਿੰਘ ਦੀ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਹਦੇ ਵਿੱਚ Mohali Police ਨੂੰ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ 15 ਤੋਂ 20 ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ। ਉਸ ਤੋਂ ਉਪਰੰਤ ਹੀ ਇਹਨਾਂ ਦੀ ਜਦੋਂ ਸਕਫਲ ਹੋਈ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮ ਜਿਹੜੀਆਂ, ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਵੀ ਆਪਾਂ ਇਸ ਕ੍ਰਾਈਮ ਨੂੰ ਜਿਸ ਮਰਜ਼ੀ ਤਰੀਕੇ ਨਾਲ ਟਰੇਸ ਕਰਨਾ। ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਸ ਹੈ, ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ। 8 ਆਪਾਂ ਟੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ 'ਚੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ, ਐਸਐਚਓ ਫੇਜ਼ 11 ਆਪ ਗਏ ਹੈ ਤੇ ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ 12 ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਤੇ ਇਸ ਤੋਂ ਇਲਾਵਾ ਇਹ ਦੋ ਬੰਦੇ ਜਿਹੜੇ ਉਹ ਨਾਬਾਲਗ ਨੇ, ਉਹਨਾਂ ਨੂੰ ਹੁਸ਼ਿਆਰਪੁਰ ਸੁਧਾਰ ਘਰ ਭੇਜਿਆ ਗਿਆ ਤੇ 10 ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ। ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਤੇ ਇਹਦੇ ਵਿੱਚ ਮੈਂ ਸ਼ਲਾਘਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ, ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ। ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ 'ਤੇ, ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ। ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ Mohali Police ਜਿਹੜੀ ਵਚਨਬੱਧ ਹੈ, ਕੋਈ ਵੀ ਕ੍ਰਾਈਮ ਹੈਗਾ ਆਪਾਂ ਉਹਨੂੰ ਟਰੇਸ ਰਿਕਾਰਡ ਟਾਈਮ 'ਚ ਕਰਕੇ, ਤੇ ਇੱਕ ਜਿਹੜਾ ਸੈਂਸ ਆਫ justice ਤੇ ਸੈਂਸ ਆਫ ਕਲੋਜ਼ਰ ਹੈ, ਉਹ ਜਦੋਂ ਇਹ ਅਰੈਸਟਾਂ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ। ਤੇ ਬਾਕੀ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਆਪਾਂ ਟਰੇਸ ਕਰਨ ਲਈ ਵਚਨਬੱਧ ਹੈ ਜੀ।
ਸਰ, ਇਹ 11-12 ਬੰਦੇ ਕਰਦੇ ਕੀ ਸੀ ਵੈਸੇ?
ਇਹ ਜੀ ਬੇਸਿਕਲੀ ਮੇਨਲੀ ਤਾਂ ਅੰਡਰ ਏਜ ਮੁੰਡੇ ਆ।
ਅੱਛਾ।
ਇਹਨਾਂ ਦੀ ਕੋਈ ਨੌਕਰੀ ਨਹੀਂ ਹੈਗੀ ਤੇ ਇਹ ਕਰਦੇ ਕੁਛ ਨਹੀਂ, ਅਜੇ ਪੜ੍ਹਾਈ 'ਚ ਹੀ ਨੇ। ਦੋ ਤਾਂ ਇਹਨਾਂ ਵਿੱਚੋਂ ਨਾਬਾਲਗ ਨੇ।
ਕ੍ਰਿਮੀਨਲ ਬੈਕਗ੍ਰਾਉਂਡ ਸਰ ਇਹਨਾਂ ਦੀ ਕੋਈ ਇਹਨਾਂ ਦੇ?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ। ਰਿਮਾਂਡ ਜੀ ਇਹਨਾਂ ਦਾ 20 ਤਰੀਕ ਦਾ ਆਪਾਂ ਲਿਆ ਹੋਇਆ, ਫਿਰ ਫਰਦਰ ਜੇ ਸਾਨੂੰ ਲੋੜ ਪਈ ਹੋਰ ਵੀ ਲਵਾਂਗੇ।
ਸਰ, ਰੀਜ਼ਨ ਕੀ ਰਿਹਾ ਆਪਸ ਵਿੱਚ ਮਰਡਰ ਹੋਇਆ ਹੈ, ਇਹਦਾ ਰੀਜ਼ਨ ਕੀ ਰਿਹਾ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ?
ਇੱਕ ਇੱਕ ਕਰਕੇ। ਬਿਲਕੁਲ ਜੀ, ਇਹ ਬੇਸਿਕਲੀ ਜਦੋਂ ਇਹ ਗੱਡੀ 'ਚ ਜਾ ਰਹੇ ਸੀ, ਉੱਥੇ 15 ਤੋਂ 20 ਮੁੰਡੇ ਮੋਟਰਸਾਈਕਲ ਤੇ ਰੇਸਾਂ ਦੇ ਰਹੇ ਸੀ। ਜਦੋਂ ਇਹਨਾਂ ਨੇ ਉਸ ਗੱਲ ਦਾ ਇਤਰਾਜ਼ ਕੀਤਾ ਤੇ ਉਹ ਖੈਬੜਬਾਜੀ 'ਚ ਆ ਕੇ ਇੱਕ ਬੰਦੇ ਨੇ ਆ ਕੇ ਗੁਰਸੇਵ, ਜਿਹੜਾ ਮਰਹੂਮ ਸਾਡਾ ਭਾਈ ਸੀ, ਉਹਨੇ ਉਹਦੇ ਆ ਕੇ ਉਹਨੇ ਕਿਰਚ ਮਾਰ।
ਜਿਹੜਾ ਨਸ਼ਾ ਵਗੈਰਾ ਵੀ ਕੀਤਾ ਸੀ,
ਉਸ ਬਾਰੇ ਪਤਾ ਲੱਗਦਾ?
ਹਾਂਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਹੋਰ ਕਰਾਂਗੇ, ਕਿਉਂਕਿ 15 ਤੋਂ 20 ਉਹ ਗਰੁੱਪ 'ਚ ਕਿੰਨੇ ਕਿਰਚ ਮਾਰੀ, ਉਹ ਆਪਾਂ ਰਿਕਵਰ ਕਰਾਂਗੇ।
ਐਡਰੈਸ ਮੋਹਾਲੀ ਦੇ ਲੋਕਾਂ ਦਾ?
ਹਾਂਜੀ।
ਮੋਹਾਲੀ ਦਾ ਐਡਰੈਸ ਇਹਨਾਂ ਦਾ?
ਨਹੀਂ, ਇਹਦਾ ਡਿਫਰੈਂਟ ਡਿਫਰੈਂਟ ਐਡਰੈਸ ਹੈ ਜੀ। ਕੋਈ ਜਗਤਪੁਰੇ ਦੇ ਨੇ, ਕੋਈ ਚੰਡੀਗੜ੍ਹ ਦੇ ਨੇ, ਡਿਫਰੈਂਟ ਡਿਫਰੈਂਟ ਐਡਰੈਸ, ਉਹ ਤੁਹਾਨੂੰ Press ਨੋਟ 'ਚ ਦਿੱਤਾ ਜਾਏ।
ਕਿਉਂਕਿ ਪਹਿਲਾਂ ਜਦੋਂ ਕੁੰਬੜਾ ਦੇ ਵਿੱਚ ਦੋ ਮੁੰਡਿਆਂ ਦਾ ਕਤਲ ਹੋਇਆ ਸੀ, ਉਦੋਂ ਗੱਲ ਚੱਲੀ ਸੀ ਕਿ ਇਹ ਲੋਕ ਨੇ ਜਿਹੜੇ ਬਾਹਰੀ ਲੋਕ ਨੇ, ਕਿਰਾਏ ਤੇ ਰਹਿੰਦੇ ਨੇ, ਇਹਨਾਂ ਦੀਆਂ ਵੋਟਾਂ ਬਣਦੀਆਂ ਨੇ ਇੱਥੇ ਦੇ ਐਡਰੈਸ ਜਾਲੀ, ਜਿਵੇਂ ਇਹ ਇੱਕ ਇੱਕ ਬਿਲਡਿੰਗ ਦੇ ਰਹਿੰਦੇ ਨੇ, ABCD ਬਣਾ ਕੇ ਇਹਨਾਂ ਨੇ ਐਡਰੈਸ ਤੇ ਵੋਟਾਂ ਬਣਾ ਲਈਆਂ।
ਜੇ ਇੱਦਾਂ ਦੀ ਕੋਈ ਵੀ ਗੱਲ ਜਾਲੀ ਐਡਰੈਸ, ਜਾਲੀ ਵੋਟਾਂ ਦੀ ਸਾਹਮਣੇ ਆਈ, ਆਪਾਂ ਰਿਮਾਂਡ ਲਿਆ ਹੋਇਆ, ਉਹ 'ਤੇ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਪਰ ਇਹਨਾਂ ਦੇ ਜਿਹੜੇ ਐਡਰੈਸ ਹੈ, ਕਈਆਂ ਦੇ ਚੰਡੀਗੜ੍ਹ ਦੇ, ਕਈਆਂ ਦੇ ਜਗਤਪੁਰੇ, ਕੰਡਾਲਾ ਪਿੰਡ, ਅਲੱਗ-ਅਲੱਗ ਤਰ੍ਹਾਂ ਦੇ ਐਡਰੈਸ ਹੈ।
ਉਹ ਕੁੰਬੜਾ ਕੇਸ ਦੇ ਵਿੱਚ ਵੀ ਇੱਕ ਬੰਦਾ ਉਹਦੇ ਵਿੱਚ ਵੀ ਹਾਲੇ ਭਗੌੜਾ, ਉਹ ਫੜਿਆ ਨਹੀਂ ਗਿਆ, ਬਾਕੀ ਮੁਲਜ਼ਮ ਫੜ ਲਏ ਸੀ, ਫਰਾਰ।
ਜੀ, ਜੇ ਫੜੇ ਉਹਦੀ ਪੀਓ ਦੀ ਕਾਰਵਾਈ ਜੀ ਚੱਲ ਰਹੀ।
ਸਰ, ਜਿਹੜਾ ਹਸਪੀਟਲ ਦਾ ਵੀ ਨਾਮ ਆ ਰਿਹਾ ਵੀ ਟ੍ਰੀਟਮੈਂਟ ਨੂੰ ਲੈ ਕੇ ਵੀ ਅਣਗਹਿਲੀ ਹੋਈ ਹੈ, ਕਿ ਉਸ ਨੂੰ ਲੈ ਕੇ ਵੀ ਕੋਈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ?
ਅੱਜ ਜੇ ਪਰਿਵਾਰ ਸਾਡੇ ਨਾਲ ਕੁਝ ਸਾਂਝਾ ਕਰੇਗਾ ਤਾਂ ਉੱਤੇ ਜ਼ਰੂਰ ਆਪਾਂ ਦੇਖਾਂਗੇ।
ਪਰਿਵਾਰ ਨੇ ਕਿਹਾ ਸੀ 12 ਲੱਖ ਰੁਪਏ ਲੈਤੇ ਗਏ, ਬਹੁਤ ਸਾਰੇ ਆਰੋਪ ਲਾਏ।
ਹਜੇ ਤੱਕ ਜੀ ਜਿਹੜਾ ਫੋਰਟਿਸ ਦਾ ਬਿੱਲ ਆਪਾਂ ਕਢਾਇਆ, ਉਹਦੇ ਵਿੱਚ ਜਿਹੜਾ ਇਸ ਇੱਦਾਂ ਦੀ ਕੋਈ ਪੁਸ਼ਟੀ ਨਹੀਂ ਹੋਈ ਜੀ।
ਸਰ, ਕੋਈ ਕੁੜੀ ਦੀ ਗੱਲ ਵੀ ਸਾਹਮਣੇ ਆ ਰਹੀ ਸੀ ਵੀ ਕੁੜੀ ਨਾਲ ਕੁਝ ਇਹੋ ਜਿਹਾ?
ਨਹੀਂ, ਕੁੜੀ ਬੈਠੀ ਜ਼ਰੂਰ ਸੀ ਇੱਕ ਵਿੱਚ ਗੱਡੀ ਦੇ, ਬਟ ਇੱਦਾਂ ਕੁੜੀ ਨਾਲ ਕੋਈ ਛੇੜਛਾੜ ਉਹ ਨਹੀਂ ਸੀਗਾ। ਬਟ ਇਹ ਸੀਗਾ ਕਿਉਂਕਿ ਮੁੰਡੇ ਥੋੜ੍ਹੀ ਬਦਤਮੀਜ਼ੀ ਕਰ ਰਹੇ ਸੀ, ਇਹਨਾਂ ਨੇ ਜਾ ਕੇ ਉਹਨਾਂ ਨੂੰ ਕਨਫਰੰਟ ਕੀਤਾ। ਜਦੋਂ ਉਹਦੇ ਵਿੱਚ ਆਪਸ 'ਚ ਖੈਬੜ ਪਏ, ਖੈਬੜ ਨਾਲ ਇੱਕ ਬੰਦੇ ਨੇ ਆ ਕੇ ਇਹਨਾਂ ਦੇ ਕਿਰਚ ਮਾਰ
ਸਰ, ਇੱਕ ਹੋਰ ਵਾਰਦਾਤ ਜਿਹੜੀ ਸੁਲਝੀ ਹੈਗੀ ਆ, ਕੋਈ ਜਿਹੜਾ ATM ਤੋਂ ਪੈਸੇ ਲੁੱਟ ਕੇ ਲੈ ਗਏ ਸੀ, ਉਹ ਕੀ ਮਾਮਲਾ ਹੈ?